ਦੇਖੋ ਜੀ, ਸਭ ਤੋਂ ਬੜੀ ਪਹਿਲੀ ਤੋਂ ਬੜੀ ਵੱਡੀ ਖੁਸ਼ੀ ਦੀ ਗੱਲ ਆ ਕਿ ਮੋਦੀ ਸਾਹਿਬ ਨੇ ਜਿਉਂ-ਜਿਉਂ ਉਸ ਸੂਬਿਆਂ ਦੇ ਦੂਸਰੇ ਸੂਬਿਆਂ ਦੇ ਵਿੱਚੋਂ ਫ੍ਰੀ ਹੋਏ ਨੇ, ਰਾਈਟ ਅਵੇ ਉਹਨਾਂ ਨੇ ਪੰਜਾਬ ਵੱਲ ਧਿਆਨ ਦਿੱਤਾ ਤੇ ਪੰਜਾਬ ਦੇ ਵਿੱਚ ਤਿੰਨ ਰੈਲੀਆਂ ਲਗਾਤਾਰ ਕਰ ਰਹੇ ਨੇ। ਅੱਜ ਪਟਿਆਲੇ ਆਪਾਂ ਚੱਲੇ ਹਾਂ, ਪਟਿਆਲੇ ਸਾਰੇ ਇਕੱਠੇ ਹੋ ਚੱਲੇ ਹਾਂ, ਪਟਿਆਲੇ ਆ ਰਹੇ ਨੇ। ਲੇਕਿਨ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਮੋਦੀ ਸਾਹਿਬ ਦੇ ਲੋਕਾਂ ਦੇ ਵਿੱਚ ਇੰਨਾ ਭਾਰੀ ਉਤਸ਼ਾਹ, ਕਿਉਂਕਿ ਡਬਲ ਇੰਜਨ ਦੀ ਸਰਕਾਰ ਲੋਕ ਚਾਹੁੰਦੇ ਨੇ। ਲੋਕਾਂ ਦੇ ਵਿੱਚ ਇਹ ਕਹਿ ਰਹੇ ਨੇ ਵੀ ਜਿੱਥੇ ਅਸੀਂ ਆਮ ਪਾਰਟੀ ਵੀ ਦੇਖ ਲਈ ਆ, ਸਾਰੀਆਂ ਪਾਰਟੀਆਂ ਦੇਖ ਲਈਆਂ, ਇਸ ਟਾਈਮ ਮੋਦੀ ਸਾਹਿਬ ਨੂੰ ਵੀ ਦੇਖ ਲਓ, ਬੀਜੇਪੀ ਨੂੰ ਵੀ ਵੋਟਾਂ ਪਾਓ, ਕਿਉਂਕਿ ਜਦ ਸੈਂਟਰ ਦੇ ਵਿੱਚ ਸਰਕਾਰ ਇਹ ਆਉਣੀ ਆ ਤਾਂ 2027 ਦੀ ਤਿਆਰੀ ਹੁਣੇ ਹੋ ਰਹੀ ਆ ਵੀ ਤਾਂ ਕਿ ਸਾਨੂੰ ਭਲਾ ਇਸੇ ਵਿੱਚ ਆ। ਕਿਉਂਕਿ ਕਾਰਨ ਇੱਕ ਇਹ ਆ ਕਿਉਂਕਿ ਯੋਗੀ ਵਰਗਿਆਂ ਨੇ ਤੁਸੀਂ ਦੇਖਿਆ ਕਿੰਨਾ ਅੱਤਿਆਚਾਰ, ਕ੍ਰਾਈਮ ਖਤਮ ਕੀਤਾ ਉਹਨਾਂ ਸਟੇਟਾਂ ਦੇ ਵਿੱਚ। ਅੱਜ ਪੰਜਾਬ ਦੇ ਵਿੱਚ ਹਾਲਾਤ ਇੰਨੇ ਮਾੜੇ ਨੇ, ਹਰ ਪਾਸੇ ਕ੍ਰਾਈਮ ਆ, ਹਰ ਪਾਸੇ ਨਸ਼ਿਆਂ ਦਾ ਬੋਲਬਾਲਾ, ਹਰ ਪਾਸੇ ਬੇਰੁਜ਼ਗਾਰੀ ਆ ਤੇ ਨੌਜਵਾਨ ਬਾਹਰ ਨੂੰ ਜਾ ਰਹੇ ਨੇ, ਠੱਲ ਨਹੀਂ ਰਹੇ। ਤੇ ਜਿੰਨਾ ਚਿਰ ਮੋਦੀ ਦੀ ਸਰਕਾਰ, ਬੀਜੇਪੀ ਸਰਕਾਰ ਪੰਜਾਬ ਦੇ ਵਿੱਚ ਨਹੀਂ ਆਊਗੀ ਤਾਂ ਇਹਦੀਆਂ ਚੀਜ਼ਾਂ ਤੋਂ ਕਵਰ ਨਹੀਂ ਹੋ ਸਕਦੀਆਂ। ਇਸ ਕਰਕੇ ਲੋਕਾਂ ਨੇ ਅੱਜ ਤਹੱਈਆ ਕਰ ਲਿਆ।
ਕਿਹੜੀ ਕਿਹੜੀਆਂ ਸੀਟਾਂ ਤੇ ਅਸਰ ਪਏਗਾ ਜੀ? ਜਿਸ ਤਰ੍ਹਾਂ ਪਟਿਆਲੇ ਦੀ ਰੈਲੀ ਆਲੇ ਦੁਆਲੇ ਜਿਹੜੀਆਂ ਸੀਟਾਂ ਤੇ ਕਿੰਨਾ ਕੁ ਪ੍ਰਭਾਵ ਪਏਗਾ ਇਸ ਦਾ?
ਜਿਹੜੀਆਂ ਸੀਟਾਂ ਜਿਹੜੀਆਂ ਜੋ ਮੈਂ ਤਾਂ ਕਹੂੰ ਵੀ ਸੀਟਾਂ ਸਾਰੀਆਂ ਤੇ ਪ੍ਰਭਾਵ ਪੈ ਰਿਹਾ ਹੈ, ਕਿਉਂਕਿ ਹੁਣ ਸਾਰਿਆਂ ਲੀਡਰਸ਼ਿਪ ਨੇ ਹੀ ਜਿਹੜਾ ਪੰਜਾਬ ਵੱਲ ਨੂੰ ਕੂਚ ਕਰ ਲੈਣਾ। ਯੋਗੀ ਵਰਗੇ ਸਾਰੇ, ਸ਼ਾਹ ਜੀ ਸਾਰੇ ਜਿਹੜੇ ਹੈਗਾ, ਖਾਸ ਕਰਕੇ ਮੈਂ ਦੇਖਦਾ ਜਿਹੜੇ ਸਾਡੇ ਪ੍ਰਵਾਸੀ ਭਾਈ ਨੇ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਜੋ ਦੇਖਣ ਚ ਆ ਰਿਹਾ। ਫਤਿਹਗੜ੍ਹ ਸਾਹਿਬ ਤੇ ਪਟਿਆਲਾ ਸੀਟ ਦਾ ਅੱਜ ਕਵਰ ਕਰੇ ਰਹੇ ਨੇ, ਨੇੜੇ ਨੇੜੇ ਦੇ ਹਲਕੇ ਜਿਹੜੇ ਹੈਗੇ ਨੇ, ਤੇ ਇਹ ਸੀਟਾਂ ਸਾਰੇ ਪੰਜਾਬ ਤੇ ਕਵਰ ਕਰਨੀਆਂ ਨੇ। ਹੋਣਾ ਹੋ ਸਕਦਾ ਹੋਰ ਵੀ ਪ੍ਰੋਗਰਾਮ ਮੋਦੀ ਸਾਹਿਬ ਇਸ ਤੋਂ ਬਾਅਦ, ਅੱਜ ਤੋਂ ਕੱਲ੍ਹ ਤੋਂ ਬਾਅਦ ਹੋਰ ਵੀ ਇੱਕ ਦੋ ਇੱਦਾਂ ਬਾਅਦ ਚ ਕੋਈ ਜਿਵੇਂ ਲੁਧਿਆਣਾ ਡਿਸਟ੍ਰਿਕਟ ਹੈਗਾ, ਉੱਥੇ ਤਿੰਨ ਚਾਰ ਆਪਣੇ ਦੋ ਕੰਸਟੀਚੁਐਂਸੀ ਇਕੱਠੀਆਂ ਕਰਕੇ ਦੁਬਾਰਾ ਟਾਈਮ ਫਿਕਸ ਕਰ ਲੈਣ, ਕਿਉਂਕਿ ਹੁਣ ਉਹਨਾਂ ਦਾ ਮੇਨ ਫੋਕਸ ਪੰਜਾਬ ਤੇ ਆ। ਔਰ ਇਸ ਤੋਂ ਬਾਅਦ ਕਿ ਸਾਡਾ ਗੁਜ਼ਾਰਾ ਕੋਈ ਨਹੀਂ ਪੰਜਾਬ ਬੀਜੇਪੀ ਤੋਂ ਅੱਗੇ ਨਾਲ ਆਉਣ ਤੋਂ ਬਾਅਦ, ਕਿਉਂਕਿ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਅੱਜ ਇਹ ਪੰਜਾਬ ਸਰਕਾਰ ਦਿਖਾਵਾ ਕਰ ਰਹੀ ਆ। ਜਿੰਨੀਆਂ ਵੀ ਸਹੂਲਤਾਂ ਸੈਂਟਰ ਤੋਂ ਆ ਰਹੀਆਂ ਨੇ ਉਹ ਤੁਸੀਂ ਦੇਖੋ, ਜਿੰਨੀਆਂ ਵੀ ਰਿਆਇਤਾਂ ਆ ਰਹੀਆਂ ਨੇ ਜੇ ਜਾਂ ਕੋਈ ਸਬਸਿਡੀਆਂ ਆ ਰਹੀਆਂ ਨੇ, ਫ੍ਰੀ ਆ ਰਿਹਾ, ਉਹ ਹਰ ਚੀਜ਼ ਹੈ, ਰਾਸ਼ਨ ਵਗੈਰਾ ਜੋ ਵੀ ਹੈ ਉਹ ਮੋਦੀ ਸਰਕਾਰ ਵੱਲੋਂ ਹੀ ਆ ਰਿਹਾ। ਸਿਲੰਡਰ ਲੋਕਾਂ ਨੂੰ ਫ੍ਰੀ ਦੇ ਤੇ, ਗਰੀਬਾਂ ਨੂੰ ਦੇ ਤੇ। ਇਸ ਕਰਕੇ ਬਾਕੀ ਰਾਮ ਮੰਦਿਰ ਦਾ ਜਿਹੜਾ ਪਰਮਾਤਮਾ ਜਿਹੜਾ ਹੈਗਾ ਉਹ ਉਸਾਰਿਆ, ਉਹਦਾ ਬਹੁਤ ਵੱਡਾ ਲੋਕਾਂ ਦੇ ਵਿੱਚ ਇਸ ਵਾਰ ਲੋਕ ਵੋਟਾਂ ਪਾ ਕੇ ਉਹਦਾ ਅਹਿਸਾਨ ਉਤਾਰਨਗੇ। ਇਸ ਕਰਕੇ ਮੈਨੂੰ ਉਮੀਦ ਆ ਵੀ ਐਤਕੀ ਬਹੁਤ ਮੈਜੋਰਟੀ ਦੇ ਨਾਲ ਨੰਬਰ 1 ਦੀ ਪਾਰਟੀ ਹੋ ਕੇ ਇਹ ਨਿਖਰੂਗੀ, ਕਿਉਂਕਿ ਲੋਕਾਂ ਦੇ ਇੱਥੋਂ ਤੱਕ ਵੀ ਆ ਗਿਆ ਵੀ ਲੋਕ ਇੱਥੋਂ ਤੱਕ ਵੀ ਕਹਿ ਰਹੇ ਨੇ ਸਾਨੂੰ ਵੀ ਸਾਨੂੰ ਨੰਗੇ ਚੱਟੇ ਨਾ ਕਰੋ, ਵੋਟਾਂ ਤੁਹਾਨੂੰ ਆਉਣਗੀਆਂ।
ਤੁਸੀਂ ਵੀ ਸਪੈਸ਼ਲ ਵਿਦੇਸ਼ ਤੋਂ ਆਏ ਹੋ ਇਸ ਵੋਟ ਕਾਸਟ ਕਰਨ ਦੇ ਲਈ ਤੇ ਸਪੈਸ਼ਲ ਹੁਣ ਬੀਜੇਪੀ ਸਰਕਾਰ ਦੇਖਣਾ ਚਾਹੁੰਦੇ ਹੋ?
ਦੇਖੋ ਕਿਉਂ ਨਹੀਂ, ਕਿਉਂਕਿ ਮੈਨੂੰ ਹੁਣ 6-7 ਮਹੀਨੇ ਹੋ ਗਏ ਇੱਥੇ ਆਏ ਨੂੰ, ਚਾਹੇ ਮੇਰੇ ਬੱਚੇ ਇੱਥੇ ਆ ਕੇ ਮਹੀਨਾ ਰਹਿ ਕੇ ਵਾਪਸ ਮੁੜ ਗਏ, ਤੇ ਉਸ ਕਰਕੇ ਆਪਾਂ ਦੱਬ ਕੇ ਜ਼ੋਰ ਲਾ ਰਹੇ ਹਾਂ। ਅਸੀਂ ਵੀ ਚਾਹੁੰਦੇ ਹਾਂ ਜੇ ਅਸੀਂ ਚੰਗੇ ਇਨਸਾਨ, ਅੱਛੇ ਇਨਸਾਨ ਜਿਹੜੇ ਨੇ ਉਹ ਘਰ ਬੈਠ ਗਏ ਤਾਂ ਬਾਹਰ ਤੁਰ ਗਏ ਤਾਂ ਪਿੱਛੇ ਕੀ ਹਾਲਾਤ ਬਣਨਗੇ। ਹਾਲਾਤ ਬਹੁਤ ਮਾੜੇ ਨੇ ਪੰਜਾਬ ਦੇ। ਅੱਜ ਲੋਕਾਂ ਨੂੰ ਵਧੀਆ ਇਨਸਾਨ ਨੇ ਜਿਹੜੇ ਨੇ, ਇਮਾਨਦਾਰ ਨੇ, ਓਨੈਸਟ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਤੇ ਬੀਜੇਪੀ ਦੀ ਲੀਡਰਸ਼ਿਪ ਨੂੰ ਵੀ ਚਾਹੀਦਾ ਵੀ ਦਾਗੀਆਂ ਨੂੰ ਛੱਡ ਕੇ ਬਾਕੀ ਅਗਲੀ ਵਧੀਆ ਲੀਡਰਸ਼ਿਪ ਜਿਹੜੀ ਹੈਗੀ ਆ, ਵਧੀਆ ਲੋਕ ਨੇ, ਅੱਛੇ ਇਨਸਾਨ ਨੇ, ਜਿਨ੍ਹਾਂ ਨੂੰ ਸਮਾਜ ਦੇ ਵਿੱਚ ਨਾਂ ਵੀ ਆ ਤੇ ਸਮਾਜ ਚਾਹੁੰਦਾ ਵੀ ਆ, ਉਹਨਾਂ ਨੂੰ ਅੱਗੇ ਲਿਆ ਕੇ 2027 ਦੀ ਤਿਆਰੀ ਕਰਨੀ ਚਾਹੀਦੀ ਹੈ।